ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਤਿੰਨ ਚਾਰ ਦਿਨਾਂ ਦੇ ਮੌਸਮ ਦੀ, ਯਾਨੀ ਕਿ ਅਗਲੇ ਜਿਹੜੇ ਤਿੰਨ ਚਾਰ ਦਿਨ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਆਸਾਰ ਹੈ ਜਾਂ ਨਹੀਂ ਹੈ, ਇਹ ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਜੀ। ਲਗਭਗ ਆਥਣ ਦੇ ਜਾਂ ਕਹਿ ਲਈਏ ਰਾਤ ਦੇ ਸਾਢੇ ਕੁ ਅੱਠ ਵੱਜ ਚੱਲੇ ਆ ਅਤੇ ਦਿਨ ਹੈ ਜੀ ਅੱਜ ਸੱਤ ਅਕਤੂਬਰ ਦਾ, ਲੰਘ ਚੁੱਕਾ ਦਿਨ, ਰਾਤ ਦੇ ਆਪਾਂ ਪਹਿਲੇ ਪੜਾਅ 'ਤੇ ਪਹੁੰਚ ਚੁੱਕੇ ਹਾਂ। ਪੰਜਾਬ ਦੇ ਵਿੱਚ ਅੱਜ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਵੇਖਣ ਨੂੰ ਮਿਲਿਆ ਅਤੇ ਇਸ ਵੇਲੇ ਮੌਸਮ ਖੁੱਲ੍ਹਣਾ ਸ਼ੁਰੂ ਹੋ ਚੁੱਕਾ। ਪੰਜਾਬ ਦੇ ਲਗਭਗ ਕੁਛ ਖੇਤਰਾਂ ਨੂੰ ਛੱਡ ਦਈਏ ਤਾਂ ਬਾਕੀ ਵੱਡੇ ਹਿੱਸੇ ਦੇ ਵਿੱਚ ਮੌਸਮ ਹੈ ਜਿਹੜਾ ਇਸ ਵੇਲੇ ਸਾਫ਼ ਹੋ ਚੁੱਕਾ ਅਤੇ ਪੰਜਾਬ ਦੇ ਕਹਿ ਲਈਏ ਕਿ ਕੁਛ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਬਣੀ ਹੈ, ਬਾਕੀ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਹੈ ਜੀ। ਸੋ ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਅੱਜ ਸੱਤ ਤਰੀਕ ਹੈ, ਕੱਲ੍ਹ ਅੱਠ ਤਰੀਕ ਨੂੰ ਬਹੁਤੇ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਹੋ ਜਾਣਾ। ਅੱਠ ਦੀ ਗੱਲ ਕਰੀਏ, ਨੌ ਦੀ ਗੱਲ ਕਰੀਏ, ਦਸ ਦੀ ਗੱਲ ਕਰੀਏ, ਗਿਆਰਾਂ ਦੀ ਗੱਲ ਕਰੀਏ, ਜਾਂ ਆਪਾਂ ਇੱਕ ਅੱਧਾ ਦਿਨ ਹੋਰ ਫੜ ਲੈਂਦੇ ਹਾਂ, ਬਾਰਾਂ ਦੀ ਵੀ ਗੱਲ ਕਰ ਲੈਂਦੇ ਹਾਂ, ਮੌਸਮ ਬਿਲਕੁਲ ਸਾਫ਼ ਰਹੇਗਾ। ਸਿਸਟਮ ਲੰਘ ਚੁੱਕਾ ਹੈ, ਇਸ ਸਿਸਟਮ ਤੋਂ ਬਾਅਦ ਕੋਈ ਵੱਡਾ ਸਿਸਟਮ ਆਉਂਦਾ ਜਾਪ ਨਹੀਂ ਰਿਹਾ ਅਗਲੇ ਦਸ ਕੁ ਦਿਨਾਂ ਤੱਕ, ਅਤੇ ਮੌਸਮ ਆਪਣਾ ਸਾਫ਼ ਰਹੇਗਾ ਜੀ। ਲਗਭਗ ਬਹੁਤੇ ਹਿੱਸਿਆਂ ਦੇ ਵਿੱਚ ਠੰਡਾ ਰਹੇਗਾ ਮੌਸਮ। ਠੰਡਾ ਕਿਉਂ ਰਹੇਗਾ? ਕਿਉਂਕਿ ਜਿਹੜੀਆਂ ਪੱਛੋਂ ਦੀਆਂ ਸੀਤ ਹਵਾਵਾਂ ਨੇ, ਠੰਡੀਆਂ ਹਵਾਵਾਂ, ਉਹ ਹੁਣ ਕੂਚ ਕਰਨਗੀਆਂ। ਜਿਹੜਾ ਇਹ ਸਿਸਟਮ ਆਪਣੇ ਨਾਲ ਲੈ ਕੇ ਆਇਆ ਅਤੇ ਉਹ ਹਵਾਵਾਂ ਹੁਣ ਠਾਰਨਗੀਆਂ। ਕੱਲ੍ਹ ਤੋਂ ਪੰਜਾਬ ਦੇ ਵਿੱਚ ਅਤੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਇਹ ਠੰਡੀਆਂ ਹਵਾਵਾਂ ਦਾ ਜਿਹੜਾ ਦੌਰ ਹੈ ਸ਼ੁਰੂ ਹੋਏਗਾ, ਜਿਹਦੇ ਨਾਲ ਠਾਰੀ ਇੱਕਦਮ ਵੱਧਦੀ ਨਜ਼ਰ ਆਏਗੀ। ਅਤੇ ਜਿਹੜੇ ਰਾਤਾਂ ਦੇ ਟੈਂਪਰੇਚਰ ਵੀਹ ਤੋਂ ਤਾਂਹ ਚੱਲ ਰਹੇ ਸੀ, ਸੈਂਤੀ ਅਠੱਤੀਆਂ 'ਤੇ ਜਾ, ਸਤਾਈ ਛੱਬੀ 'ਤੇ ਜਾ ਰਹੇ ਸੀ, ਉਹ ਹੁਣ ਹੇਠਾਂ ਆ ਚੁੱਕੇ ਨੇ ਅਤੇ ਅੱਜ ਦੀ ਰਾਤ ਹੈ ਹੋ ਸਕਦੀ ਹੈ ਜਿਹੜੀ ਪੰਦਰਾਂ ਸਤਾਰਾਂ ਟੈਂਪਰੇਚਰ ਹੋ ਸਕਦਾ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ। ਦਿਨਾਂ ਦੀ ਜੇਕਰ ਗੱਲ ਕਰਦੇ ਹਾਂ ਤਾਂ ਗੁਰਦਾਸਪੁਰ ਜ਼ਿਲ੍ਹਾ ਅੱਜ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਤੀਹ ਡਿਗਰੀ ਸੈਲਸੀਅਸ ਦੇ ਨਾਲ, ਜਿੱਥੇ ਟੈਂਪਰੇਚਰ ਸੈਂਤੀ ਅਠੱਤੀਆਂ 'ਤੇ ਜਾ ਰਹੇ ਸੀ। ਅੱਠ ਨੌ ਡਿਗਰੀ ਦੀ ਗਿਰਾਵਟ ਦੇ ਨਾਲ ਅੱਜ ਸਭ ਤੋਂ ਠੰਡਾ ਖੇਤਰ ਗੁਰਦਾਸਪੁਰ ਜ਼ਿਲ੍ਹਾ ਤੀਹ ਡਿਗਰੀ ਦੇ ਨਾਲ ਦਰਜ ਹੋਇਆ ਅਤੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਉਹ ਅਠਾਈ, ਉਨੱਤੀ, ਤੀਹ, ਛੱਬੀ, ਸਤਾਈ ਇਹਦੇ ਆਸ-ਪਾਸ ਚੱਲਦੇ ਪਏ ਨੇ। ਇਹਨਾਂ ਦੇ ਵਿੱਚ ਹੋਰ ਗਿਰਾਵਟ ਆਏਗੀ ਆਉਂਦੇ ਦਿਨਾਂ ਦੇ ਵਿੱਚ। ਸੋ ਜੇਕਰ ਆਪਾਂ ਇੱਕ ਪੱਖ ਦੂਜਾ ਫੜ ਲੈਂਦੇ ਹਾਂ ਕਿ ਆਪਾਂ ਡੈਮਾਂ ਦੀ ਗੱਲ ਕਰੀਏ, ਕਿਉਂਕਿ ਇਹ ਸਿਸਟਮ ਉੱਪਰ ਲੱਗਿਆ ਪਹਾੜਾਂ ਦੇ ਵਿੱਚ ਜ਼ਬਰਦਸਤ, ਜਿਹਦੇ ਨਾਲ ਪਾਣੀ ਦਾ ਫਲੋ ਹੈ ਜਿਹੜਾ ਉਹ ਹੁਣ ਵਧੇਗਾ। ਡੈਮ ਚਾਰ ਪੰਜ ਫੁੱਟ ਊਨੇ ਜ਼ਰੂਰ ਹੋਏ ਹੋਏ ਨੇ, ਉਹ ਇੱਕ ਵਾਰ ਮੁੜ ਤੋਂ ਭਰ ਸਕਦੇ ਨੇ, ਪਰ ਹੁਣ ਹੜ੍ਹਾਂ ਵਾਲਾ ਮਾਹੌਲ ਦੁਬਾਰਾ ਬਣੇਗਾ ਇੱਦਾਂ ਦਾ ਨਹੀਂ ਜਾਪ ਰਿਹਾ। ਪਰਮਾਤਮਾ ਸੁੱਖ ਰੱਖਣ। ਅਤੇ ਜੇਕਰ ਆਪਾਂ ਗੱਲ ਕਰੀਏ ਜੀ ਪੌਂਗ ਆਪਣੇ ਸਤਲੁਜ ਦੀ ਅਤੇ ਬਿਆਸ ਦੀ, ਭਾਖੜਾ ਬੀ ਬੀ ਐਮ ਬੀ ਪ੍ਰਸ਼ਾਸਨ ਵੱਲੋਂ ਅੰਕੜੇ ਹਾਲੇ ਇੱਥੇ ਜਾਰੀ ਨਹੀਂ ਕੀਤੇ ਗਏ ਭਾਖੜੇ ਦੇ ਅਤੇ ਪੌਂਗ ਡੈਮ ਦੇ, ਇਸ ਲਈ ਆਪਾਂ ਉਹਦੀ ਗੱਲ ਨਹੀਂ ਕਰਾਂਗੇ। ਸਤਲੁਜ ਅਤੇ ਬਿਆਸ ਦਾ ਜਿਹੜਾ ਇਕੱਠਾ ਫਲੋ ਆ ਰਿਹਾ, ਯਾਨੀ ਕਿ ਸਿੱਧੀ ਆਪਾਂ ਹਰੀਕੇ ਹੈੱਡ ਦੀ ਗੱਲ ਕਰਦੇ ਹਾਂ, ਜਿੱਥੇ ਦੋਨੇ ਦਰਿਆ ਆ ਕੇ ਮਿਲਦੇ ਨੇ, ਇੱਕ ਲੱਖ ਬਾਰਾਂ ਹਜ਼ਾਰ ਕਿਊਸਕ ਪਾਣੀ ਉੱਥੇ ਅੱਜ ਤੜਕੇ ਸਵੇਰ ਦੀ ਰਿਪੋਰਟ ਹੈ ਸੱਤ ਵਜੇ ਦੀ ਕਿ ਇੱਕ ਲੱਖ ਬਾਰਾਂ ਹਜ਼ਾਰ ਕਿਊਸਕ ਉੱਥੇ ਪਾਣੀ ਪਹੁੰਚ ਰਿਹਾ ਸੀ। ਅਪ ਸਟਰੀਮ ਯਾਨੀ ਕਿ ਇਨਫਲੋ, ਆਊਟਫਲੋ ਜਿਹੜਾ ਥੱਲੇ ਨੂੰ ਪਾਣੀ ਛੱਡਿਆ ਜਾ ਰਿਹਾ ਡਾਊਨ ਸਟਰੀਮ, ਉਹ ਛੱਡਿਆ ਜਾ ਰਿਹਾ ਜੀ ਬਾਨਵੇਂ ਕੁ ਹਜ਼ਾਰ ਕਿਊਸਕ ਦੇ ਲਗਭਗ। ਪਾਣੀ ਜ਼ਰੂਰ ਜ਼ਿਆਦਾ, ਪਰ ਇਹ ਇੰਨਾ ਜ਼ਿਆਦਾ ਨਹੀਂ ਹੈ ਕਿ ਦੁਬਾਰਾ ਹੜ੍ਹਾਂ ਵਾਲਾ ਮਾਹੌਲ ਆਏਗਾ, ਇਸ ਲਈ ਆਪਾਂ ਡਰਨਾ ਨਹੀਂ, ਘਬਰਾਉਣਾ ਨਹੀਂ। ਪਾਣੀ ਵਧਣਗੇ ਜ਼ਰੂਰ, ਪਰ ਓਨੇ ਨਹੀਂ ਵਧਣਗੇ ਕਿ ਜਿਹੜਾ ਫਿਰ ਮੁੜ ਤੋਂ ਖੇਤਾਂ ਦੇ ਵਿੱਚ ਆਉਣ।
ਕਿਉਂਕਿ ਪਿੱਛੋਂ ਪਹਾੜਾਂ ਦੇ ਵਿੱਚ ਜਿਹੜਾ ਪਾਣੀ ਵਧਿਆ ਉਹ ਸਾਰਾ ਡੈਮਾਂ ਦੇ ਵਿੱਚ ਇਕੱਠਾ ਹੋਣਾ ਅਤੇ ਹੁਣ ਹੌਲੀ ਹੌਲੀ ਪਾਣੀ ਉਹ ਰਿਲੀਜ਼ ਕੀਤਾ ਜਾਣਾ, ਇਸ ਲਈ ਦਰਿਆ ਮੁੜ ਤੋਂ ਉਫਾਨ 'ਤੇ ਆਉਣਗੇ, ਪਰ ਹੜ੍ਹਾਂ ਵਾਲਾ ਮਾਹੌਲ ਕੰਡੀਸ਼ਨ ਦੁਬਾਰਾ ਬਣਦੀ ਨਹੀਂ ਜਾਪ ਰਹੀ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੀ, ਜੋ ਅੱਜ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਸੱਤ ਤਰੀਕ ਦੇ ਲਈ, ਯਾਨੀ ਕਿ ਅੱਜ ਦੇ ਲਈ ਅਲਰਟ ਹਾਲੇ ਜਾਰੀ ਕੀਤੇ ਗਏ ਨੇ ਅਤੇ ਅੱਜ ਯੈਲੋ ਅਲਰਟ ਕੁਝ ਖੇਤਰਾਂ ਦੇ ਵਿੱਚ ਜਾਰੀ ਨੇ। ਕੱਲ੍ਹ ਤੋਂ ਕੋਈ ਅਲਰਟ, ਕੋਈ ਚੇਤਾਵਨੀ ਨਹੀਂ ਅਤੇ ਮੌਸਮ ਆਪਣਾ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਰਹੇਗਾ। ਡਰਾਈ ਰਹਿਣਾ ਜੀ, ਡਰਾਈ ਮਤਲਬ ਖੁਸ਼ਕ ਅਤੇ ਸਾਫ਼ ਹੀ ਰਹੇਗਾ। ਧੰਨਵਾਦ।